ਪੁੱਤਰ, ਆਪਾਂ ਰੋਜ਼ ਹੀ ਇਹ ਗੱਲਾਂ ਕਰਦੇ ਹਾਂ ਜਿਹੜੀਆਂ ਸਰ ਹੋਣੀਂ ਤੁਹਾਨੂੰ ਸਮਝਾਉਂਦੇ ਸਮਝਾ ਚਲੇ ਅੱਜ, ਪਰ ਇੱਕ ਇੱਕ ਚੀਜ਼ ਦੇ ਉੱਤੇ ਫੋਕਸ ਕਰਨਾ ਸਾਡੀ ਜ਼ਿੰਮੇਵਾਰੀ ਹੈ, ਕਿਉਂਕਿ ਤੁਹਾਡਾ ਸਿੱਖਿਆਰਥੀ ਜੀਵਨ ਆ। ਤੁਹਾਨੂੰ ਕਈ ਵਾਰ ਪੁੱਤਰ ਆਪਾਂ ਦੱਸ ਚੁੱਕੇ ਹਾਂ ਕਿ ਵਿਦਿਆਰਥੀ ਦੇ ਗੁਣ ਕੀ ਹੁੰਦੇ ਆ। ਤਾਂ ਜੇ ਆਪਾਂ ਇਹਨਾਂ ਤੇ ਫੋਕਸ ਕਰ ਲਿਆ, ਦੇਖੋ ਅੱਜ ਆਪਾਂ ਕਿੰਨੇ ਪੀਰੀਅਡ ਜਿਹੜੇ ਖਰਾਬ ਕੀਤੇ ਨੇ। ਪੁੱਤ, ਖਰਾਬ ਨਹੀਂ ਕੀਤੇ, ਸੇਵ ਕੀਤੇ ਨੇ। ਜੇ ਸਰ ਹੋਣਾਂ ਦੀਆਂ ਗੱਲਾਂ ਅੱਜ ਤੋਂ ਆਪਾਂ ਸੁਣ ਲਈਏ, ਜੋ ਤੁਹਾਨੂੰ ਸਮਝਾਇਆ, ਇਹ ਤੁਹਾਡੀ ਲਾਈਫ ਦੇ ਵਿੱਚ ਕੰਮ ਆਉਣ ਵਾਲੀਆਂ ਗੱਲਾਂ ਨੇ ਪੁੱਤਰ, ਤੁਹਾਡੀ ਲਾਈਫ 'ਚ ਕੰਮ ਆਉਣ ਵਾਲੀਆਂ ਗੱਲਾਂ ਨੇ ਜੇ ਤੁਸੀਂ ਅੱਜ ਸਿੱਖ ਲਈਆਂ। ਵੱਡਿਆਂ ਦਾ ਸਤਿਕਾਰ ਰੋਜ਼ ਕਹਿੰਦੇ ਨਾ ਕਰੋ, ਰੋਜ਼ ਕਹਿੰਦੇ ਨਾ ਆਪਾਂ ਕਿ ਦਾਦਾ ਜੀ ਨੂੰ ਕਿੱਦਾਂ ਬੋਲਣਾ, ਦਾਦੀ ਨੂੰ ਕਿੱਦਾਂ ਬੋਲਣਾ। ਇੱਕ ਬੱਚਾ ਤੁਹਾਡੇ 'ਚ ਬੈਠਾ ਜਿਹੜਾ ਆਪਣੀ ਨਾਨੀ ਨੂੰ ਵੀ ਗਾਲ ਕੱਢਦਾ ਸੀ, ਉਹ ਬੱਚਾ ਜਿਹੜਾ ਜਿਹਨੂੰ ਉਹਨੂੰ ਪਤਾ ਨਹੀਂ ਕਿੱਦਾਂ ਸੁਧਾਰਿਆ। ਸੋ ਬੱਚੇ, ਇਹੋ ਜਿਹੀਆਂ ਗੱਲਾਂ ਆਪਾਂ ਇਦਾਂ ਦੀ ਹੈਬਿਟ ਬਣਾਵਾਂਗੇ ਤਾਂ ਨੁਕਸਾਨ ਤਾਂ ਹੋਣਾ ਹੀ ਆ। ਸੋ ਮੈਂ ਬਹੁਤਾ ਪੁੱਤਰ ਟਾਈਮ ਨਹੀਂ ਲੈਂਦਾ। ਜੋ ਸਰ ਹੋਣਾਂ ਤੁਹਾਨੂੰ ਸਮਝਾਇਆ ਪੁੱਤਰ, ਦੇਖੋ ਜਦੋਂ ਗੁਰਬਾਣੀ ਦੇ ਨਾਲ ਜੁੜਾਂਗੇ ਨਾ, ਕਬੀਰੇ ਘੜੀ ਆਧੀ ਘੜੀ ਆਧੀ ਹੁੰਦੇ ਆਠ ਪਤਨ ਸਿੱਧੀ ਗੋਸੇ ਜੋ ਕਿੰਨੇ ਸੌ ਲਾਭ ਵਾਲੀ ਗੱਲ ਪੁੱਤਰ, ਜੇ ਆਪਾਂ ਲਾਭ ਲੈਣਾ ਤਾਂ ਇੱਕ ਇੱਕ ਮਿੰਟ ਤੁਹਾਡਾ ਕੀਮਤੀ ਹੈ। ਤੇ ਸ- ਇੱਕ ਤੁਹਾਨੂੰ ਦੱਸਾਂ ਜੀ, ਬੇਨਤੀ ਹੈ ਜੀ, ਸਾਡੇ ਬੱਚੇ ਉਹ ਨੇ ਜਿਹੜੇ ਬੱਸਾਂ ਤੇ ਚੱਲ ਕੇ ਜਦੋਂ ਆਉਂਦੇ ਨੇ, ਘਰੋਂ ਜਪਜੀ ਪੜ੍ਹਦੇ ਨੇ, ਘਰੋਂ ਇਹ ਕੀ ਕਰਦੇ ਨੇ, ਅਹ ਚੌਪਈ ਪੜ੍ਹਦੇ ਨੇ, ਤੇ ਇੱਥੋਂ ਤੱਕ ਕੀ ਕਰਦੇ ਨੇ, ਬਹੁਤੇ ਬੱਚੇ ਸੁਖਮਨੀ ਸਾਹਿਬ ਪੜ੍ਹਦੇ ਆਉਂਦੇ ਰਸਤੇ 'ਚ।
ਬੋਲੇ ਸੋ ਨਿਹਾਲ।
ਤੇ ਉਹ ਬੱਚੇ ਨੇ ਜਿਨ੍ਹਾਂ ਨੇ ਪੁੱਤਰ ਸਹਿਜ ਪਾਠ ਜਿਹੜੇ ਕਰਦੇ ਨੇ, ਉਹ ਕਿਹੜੇ ਕਿਹੜੇ ਸਹਿਜ ਪਾਠ ਕਰਨ ਵਾਲੇ?
ਆ ਤਿੰਨ ਕਿਲੇ ਜੀ ਕਰਨਾ।
ਬਸ ਅੱਛਾ, ਇੰਨੇ ਬੱਚੇ ਆਏ ਨੇ। ਤਾਂ ਦੂਸਰਾ ਮੈਂ ਬਲੀਵ ਕਰਿਓ ਜੀ, ਕਿੰਨੀ ਵਾਰ ਇਹਨਾਂ ਨੂੰ ਕਿਹਾ ਕਿ ਸਹਿਜ ਪਾਠ ਦਾ ਮਤਲਬ ਕੀ ਆ ਤੇ ਸਾਨੂੰ ਸਹਿਜ ਪਾਠ ਕਿਉਂ ਕਰਨਾ ਚਾਹੀਦਾ। ਮੇਰੇ ਖਿਆਲ ਆ ਥੋੜੇ ਚਿਰ ਤੱਕ ਨਾ, ਥੋੜੇ ਚਿਰ ਚੋਂ ਮੈਂ ਵੀ ਟੁੱਟ ਗਿਆ ਸੀ, ਥੋੜਾ ਧਿਆਨ ਇਹਨਾਂ ਲਈ ਘੱਟ ਕਰ ਲਿਆ ਵੀ ਉਹ ਕਰਕੇ ਨਾ ਅਹ, ਹੋਰ ਕੰਮਾਂ ਲਈ ਜ਼ਿਆਦਾ ਬੜਾ ਕੁਛ ਆਪਾਂ ਕੰਪੀਟੀਟਿਵ ਐਗਜ਼ਾਮ ਵਾਲੇ ਪਾਸੇ ਚਲੇ ਗਏ, ਸਪੋਰਟਸ ਵਾਲੇ ਪਾਸੇ। ਤਾਂ ਰਹਿਰਾਸ ਸਾਹਿਬ ਨਾਲ ਇਹਨਾਂ ਨੂੰ ਪੱਕਾ ਮੇਰਾ ਇੱਕੋ ਹੀ ਲੈਕਚਰ ਕਰਨਾ, ਸ਼ਾਇਦ ਤੁਸੀਂ ਸੁਣਿਆ ਹੋਣਾ ਜੀ। ਮੈਂ ਕਹਿੰਦਾ ਜਿਹੜੇ ਬੱਚੇ ਨੇ, ਜਿਹੜੇ ਮਾਂ-ਬਾਪ ਨੇ, ਦੇਖੋ ਜੀ ਮੈਂ ਮੈਂ ਡਿਪਾਰਟਮੈਂਟ 'ਚ ਬਹਿ ਕੇ ਸਭ ਕੁਝ ਡਿਪਾਰਟਮੈਂਟ ਨਾਲ ਮੈਂ ਲੜਦਾ। ਜੇ ਸਿੱਖ ਧਰਮ ਦੇ ਲੋਕਾਂ ਨੇ ਬਚਣਾ ਨਾ, ਜਿਹੜਾ ਯੂਥ ਹੈ ਨਾ ਸਾਰਾ ਇਹਨਾਂ ਨੂੰ ਬਚਾਉਣਾ ਜੀ, ਇੱਕ ਕੰਮ ਕਰ ਲੈਣ ਪੇਰੈਂਟਸ, ਰਾਤ ਨੂੰ ਰਹਿਰਾਸ ਸਾਹਿਬ ਦਾ ਪਾਠ, ਜਿਹੜਾ ਟਾਈਮ ਰਹਿਰਾਸ ਸਾਹਿਬ ਦਾ ਪਾਠ ਕਰਨਾ ਉਹੀ ਟਾਈਮ ਸ਼ਰਾਬ ਪੀਣ ਦਾ ਜੀ। ਰਾਤ ਨੂੰ ਖਾਣਾ ਖਾਣ ਤੋਂ ਬਾਅਦ ਫਿਰ ਆਪਾਂ ਸੋਹਿਲਾ ਪੜ੍ਹਨਾ, ਕਿਉਂਕਿ ਸਾਡੇ ਫਾਦਰ ਸਾਹਿਬ ਕਹਿੰਦੇ ਨੂੰ ਲੋਕ ਲੱਗ ਜਾਂਦਾ ਗੁਰਬਾਣੀ ਜਦੋਂ ਅਸੀਂ ਸੋਹਿਲਾ ਸਾਹਿਬ ਪੜ੍ਹਦੇ। ਜਿਹੜਾ ਟਾਈਮ ਸਾਡਾ ਸੋਹਿਲਾ ਸਾਹਿਬ ਪੜ੍ਹ ਕੇ ਫਿਰ ਸੌ, ਉਹ ਤੋਂ ਬਾਅਦ ਸੌਣਾ। ਇਹਦਾ ਮਤਲਬ ਜਿਹੜਾ ਬੱਚਾ ਰਹਿਰਾਸ ਸਾਹਿਬ ਦੇ ਪਾਠ ਨਾਲ ਜੁੜ ਗਿਆ, ਉਹ ਕਦੀ ਨਸ਼ੇ ਤੋਂ ਬਿਲਕੁਲ ਹੀ ਛੁਟਕਾਰਾ, ਉਹਦਾ ਨਸ਼ੇ ਦੇ ਲਾਗੇ ਨਹੀਂ ਜਾਊਗਾ, ਕਿਉਂਕਿ ਉਹ ਤੋਂ ਬਾਅਦ ਨੂੰ ਫਿਰ ਪਤਾ ਮੈਂ ਸੋਹਿਲਾ ਸਾਹਿਬ ਪੜ੍ਹ ਕੇ ਸੌਣਾ। ਸੋ ਇਹਨਾਂ ਦੇ ਦਿਮਾਗ 'ਚ ਬਿਠਾਇਆ ਜੀ ਇਕੱਲੇ ਇਕੱਲੇ ਬੱਚੇ ਦੇ ਕਿ ਪੁੱਤਰ ਰਾਤ ਨੂੰ ਜਿਹਨੇ ਰਹਿਰਾਸ ਨੂੰ ਤੇ ਸੋਹਿਲਾ ਸਾਹਿਬ ਨੂੰ ਜਾਣ ਲਿਆ ਨਾ, ਉਹ ਬੱਚਾ ਜ਼ਿੰਦਗੀ ਨਸ਼ੇੜੀ ਨਹੀਂ ਬਣ ਸਕਦਾ।
ਤਾਂ ਹੀ ਬੇਟੇ ਤੁਹਾਡੇ ਤੁਹਾਡੇ ਸਕੂਲ ਦੇ ਚਾਰ ਪੰਜ ਵਾਰੀ ਕਲੈਪਿੰਗ ਹੋਈਆਂ ਹੋਈਆਂ ਕਿ ਨਹੀਂ ਹੋਈਆਂ? ਸੋ ਸਰ, ਤੁਹਾਡਾ ਬਹੁਤ ਧੰਨਵਾਦ। ਇਹਨਾਂ ਬੱਚਿਆਂ ਨਾਲ ਆਪਾਂ ਫੋਟੋ ਕਰਾਉਣੀ। ਬੇਟੇ, ਤੁਸੀਂ ਦਵਾ ਦਵ ਨਾ ਗੋਡਿਆਂ ਭਾਰ ਹੋ ਜਾਓ ਬੇਟੇ।